ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ 2006 ਤੋਂ ਸਾਡੀ 7 ਤੋਂ ਸਾਡੀ ਸਰਕਾਰ ਆਈ ਹੈ, 2007 ਤੋਂ ਲੈ ਕੇ ਅੱਜ ਤੱਕ 1 ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਇਹਨਾਂ ਦੀ ਕੰਪਨੀ 'ਚ। 4 ਸਾਲ ਹੋ ਗਏ, ਕਹਿੰਦੇ ਪੱਕੇ ਪੈਰੀਂ ਆ, 4 ਸਾਲ ਹੋ ਗਏ। ਅੱਜ ਤੱਕ ਮੈਂ ਹਿੰਦੁਸਤਾਨ 'ਚ ਦੇਖਿਆ ਕਿ ਐਸਆਈਟੀ 5 ਬਣੀਆਂ ਹੋਣ, 4 ਸਾਲ ਹੋਣ ਤੇ ਚਲਾਨ ਨਹੀਂ ਪੇਸ਼ ਕੀਤਾ। ਚਲਾਨ ਤਾਂ 60 ਦਿਨਾਂ 'ਚ ਅੰਦਰ ਕੰਪਲਸਰੀ ਹੈ। ਮੈਂ ਤਾਂ ਹੁਣ ਓਪਨ ਚੈਲੰਜ ਹੈ, 1 ਰੁਪਿਆ ਦੱਸ ਦਿਓ ਤੁਸੀਂ। 500 ਕਰੋੜ ਕਰਦੇ ਹਾਂ, ਅਸੀਂ 1 ਰੁਪਏ ਦੀ ਚੈਲੰਜ ਕਰਦੇ ਹਾਂ। ਆਹ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ Bhagwant Mann ਨੂੰ, Bhagwant Mann ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ। Bhagwant Mann ਨੇ ਫੈਸਲਾ ਕੀਤਾ ਮੈਂ ਤਾਂ ਅੰਦਰ ਕਰਨਾ ਹੀ ਕਰਨਾ। ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਕੇਜਰੀਵਾਲ ਹੈ ਜਿਹਨੇ ਮਾਫੀ ਮੰਗੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਡਰੱਗ ਬਾਰੇ। ਆਈ ਨਹੀਂ ਕਿਹਾ ਸੀ ਨਾ ਕੇਜਰੀਵਾਲ ਨੇ ਬਿਕਰਮ ਸਿੰਘ ਖਿਲਾਫ, ਤੇ ਬਿਕਰਮ ਨੇ ਡਿਫੇਮੇਸ਼ਨ ਕੇਸ ਕੀਤਾ ਸੀ। ਤੇ ਕੇਸ ਜਦੋਂ ਕੀਤਾ, ਕੇਜਰੀਵਾਲ ਨੂੰ ਪਤਾ ਕਿ ਮੇਰੇ ਕੋਲ ਸਬੂਤ ਹੈ ਨਹੀਂ, ਤੇ ਮਾਫੀ ਮੰਗੀ। ਸੰਜੇ ਸਿੰਘ ਹੁਣ ਜੇਲ੍ਹ ਜਾ ਰਿਹਾ ਕਿਉਂਕਿ ਉਹਨੇ ਵੀ ਆਹੀ ਕੀਤਾ ਸੀ। ਹੁਣ ਡਰੇ ਬੈਠੇ, ਹੁਣ ਉਹਨਾਂ ਕੋਲੇ ਕੋਈ ਪ੍ਰੂਫ ਨਹੀਂ। ਹੁਣ ਐਸਆਈਟੀ ਨੂੰ ਕਹਿੰਦੇ ਆ ਕਿ ਲੱਭੋ, ਕੁਛ ਨਾ ਕਰੋ। ਚੀਫ ਮਿਨਿਸਟਰ ਨੂੰ ਫਰਸਟ੍ਰੇਸ਼ਨ ਇੰਨੀ ਹੋ ਗਈ ਕਿ ਮੇਰੇ ਬੈਕ ਕੁਛ ਕਰ ਨਹੀਂ ਸਕਦਾ ਬਿਕਰਮ ਦੇ ਖਿਲਾਫ ਕਿਉਂਕਿ ਕੋਈ ਸਬੂਤ ਨਹੀਂ, ਰੋਜ਼ ਮੇਰੇ ਖਿਲਾਫ ਬੋਲਦਾ, ਮੇਰੀ ਸਾਰੀ ਸਰਕਾਰ ਦੇ ਖਿਲਾਫ ਬੋਲਦਾ, ਇਹਨੂੰ ਅੰਦਰ ਕਰਨਾ ਹੀ ਕਰਨਾ ਹੈ। ਇਹਨੇ ਡੀਜੀਪੀ ਨੂੰ, ਤੁਹਾਨੂੰ ਪਤਾ ਰਾਤ ਨੂੰ ਮੁੱਖ ਮੰਤਰੀ ਸ਼ਰਾਬ ਪੀ ਲੈਂਦਾ ਬਹੁਤ ਜ਼ਿਆਦਾ, ਇਹਨੂੰ ਹੋਸ਼ ਨਹੀਂ ਰਹਿੰਦਾ। ਫਿਰ ਉਹ ਸੋਚਦਾ ਕਿ ਮੈਂ ਰਾਜਾ ਹਾਂ। ਇਹਨੇ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ 24 ਅਪ੍ਰੈਲ ਨੂੰ। ਕੀ ਕਿਹਾ?
24 ਜੂਨ ਨੂੰ,
24 ਜੂਨ ਨੂੰ, ਹੁਣੀ 24 ਜੂਨ, ਐਸ 24 ਜੂਨ ਨੂੰ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ, ਮੈਂ ਜੇ ਸਵੇਰ ਤੱਕ Bikram ਸਿੰਘ ਮਜੀਠੀਆ ਨਾ ਫੜਿਆ ਤੇ ਮੈਂ ਤੈਨੂੰ ਬਾਹਰ ਕੱਢੂੰਗਾ। ਤੁਸੀਂ ਦੇਖ ਲਓ, ਰਾਤ ਨੂੰ 10:30 ਵਜੇ, 10:40 ਤੇ ਮੈਨੂੰ ਲੱਗਦਾ, 10:40 ਤੇ ਰਾਤ ਨੂੰ ਡੀਜੀਪੀ ਲਿਖਦਾ ਵਿਜੀਲੈਂਸ ਨੂੰ, ਕਹਿੰਦੇ ਜੀ ਇਹਦੇ ਤੇ ਪਰਚਾ ਦਿੱਤਾ ਜਾਏ।
10:40।
ਦੇਖੋ ਡੀਜੀਪੀ 10:40 ਸ਼ਾਮ ਨੂੰ, ਤੇ ਉਹੀ ਚੀਜ਼ ਜਿਹੜੇ ਸੁਪਰੀਮ ਕੋਰਟ ਦਿੱਤਾ ਸੀ, ਹਾਈ ਤੁਸੀਂ ਪਰਚਾ ਦੇਖ ਲਓ, ਉਹੀ ਚੀਜ਼ ਜੋ ਸੁਪਰੀਮ ਕੋਰਟ 'ਚ ਇਹਨਾਂ ਨੇ ਕਿਹਾ ਸੀ ਕਿ ਇਹ ਝੂਠਾ ਟ੍ਰੇਲ ਬਣਾਈ ਸੀ, ਉਹੀ ਚੀਜ਼, ਉਹੀ ਕਾਗਜ਼ ਐਫੀਡੇਵਿਟ ਕੱਢ ਕੇ ਉਹੀ ਉਹ ਜਿਹੜਾ ਐਫੀਡੇਵਿਟ ਸੀ ਸਰਕਾਰ ਦਾ, ਉਹਨੂੰ ਐਫਆਈਆਰ ਦਾ ਰੂਪ ਦੇਤਾ। ਦੇਖੋ ਆਹ ਤਾਂ ਸਭ ਤੋਂ ਪਹਿਲੇ ਕੰਟੈਂਪਟ ਆਫ ਸੁਪਰੀਮ ਕੋਰਟ ਵੀ ਬਣਦੀ ਹੈ। 10:40 ਤੇ ਡੀਜੀਪੀ ਨੇ ਚਿੱਠੀ ਲਿਖੀ, ਸਵੇਰੇ 4 ਵਜੇ, ਸਵੇਰੇ 4:30 ਵਜੇ ਪਰਚਾ ਹੁੰਦਾ ਹੈ। ਯਾਰ ਮੈਂ ਹੈਰਾਨ ਹੈ, ਜੇ ਇੰਨੀ ਐਫੀਸ਼ੀਐਂਟ ਹੋ ਗਈ ਪੰਜਾਬ ਪੁਲਿਸ ਕੀ 4 ਘੰਟਿਆਂ 'ਚ ਇਹਨਾਂ ਨੇ ਸਾਰੀ ਐਗਜ਼ਾਮਿਨ ਵੀ ਕਰ ਲਈ ਐਫਆਈਆਰ, ਸਾਰਾ ਕੁਝ ਹੀ ਲੱਭ ਲਿਆ 4 ਘੰਟਿਆਂ ਦੇ ਅੰਦਰ। ਤੇ ਇੰਸਟਰਕਸ਼ਨ ਸੀ ਚੀਫ ਮਿਨਿਸਟਰ ਕੀ ਸਵੇਰੇ 8 ਵਜੇ ਤੱਕ ਮੈਨੂੰ ਬਿਕਰਮ ਅੰਦਰ ਚਾਹੀਦਾ ਹੈ, ਤੇ 4 ਵਜੇ ਦੇ ਬਾਅਦ 8 ਵਜੇ ਉਹਦੇ ਘਰੇ ਬੈਠੇ ਤੇ ਉਹਨੂੰ ਫੜ ਕੇ ਲੈ ਗਏ। ਦੇਖੋ ਆ ਇੱਥੇ ਕਾਨੂੰਨ ਹੈ।
ਤੇ ਕੀ ਐਲੀਗੇਸ਼ਨ? ਝੂਠ ਤੇ ਝੂਠ। ਹੁਣ ਇਸ ਗੱਲ ਵਿੱਚ ਕੀ ਹੋਇਆ, ਮੈਂ ਤੁਹਾਨੂੰ ਦੱਸਦਾ। ਜਿਹੜੀ ਪਹਿਲੀ FIR ਹੈ ਡਰੱਗਸ ਦੀ, ਉਹ ਤਾਂ ਹੁਣ ਕੁਐਸ਼ ਹੀ ਹੋ ਗਈ ਸਮਝ ਲਓ, ਉਹ ਤਾਂ ਕਲੀਨ ਚਿਟ ਮਿਲ ਗਈ। ਸੁਪਰੀਮ ਕੋਰਟ ਨੇ ਕਹਿਤਾ ਕੋਈ ਐਵੀਡੈਂਸ ਨਹੀਂ, ਦੂਜੇ ਨਹੀਂ ਐਵੀਡੈਂਸ ਨਹੀਂ। ਹੁਣ ਇਹਨੇ ਕਿਹਾ ਕਿ ਡੀਏ ਦਾ ਕੇਸ ਬਣਾਓ। ਆ ਜਿਹੜਾ ਹੁਣ ਪਰਚਾ ਦਿੱਤਾ ਹੈ, ਇਹਦੇ 'ਚ ਡਰੱਗ ਦਾ ਨਾਂ ਹੀ ਨਹੀਂ ਹੈ। ਕੇਸ ਤਾਂ ਬਿਕਰਮ ਦੇ ਆਪ ਬਣਾ ਰਹੇ ਸੀ ਨਾ ਕਿ ਇਹਨੇ ਡਰੱਗ ਖਰੀਦਦਾ ਜੀ, ਡਰੱਗ ਵੇਚਦਾ, ਡਰੱਗ ਲਾਰਡ ਨਾਲ ਮਿਲਦਾ ਹੈ, ਉਹ ਪੈਸਾ ਇਕੱਠਾ ਹੁੰਦਾ ਹੈ, ਉਹ ਪੈਸੇ ਤੋਂ ਅਸੀਂ ਇਹ ਪ੍ਰਾਪਰਟੀ ਲੈ ਰਹੀ ਹੈ ਆਪਣੀ ਕੰਪਨੀ। ਐਸ FIR ਤਾਂ ਇਹਨੇ ਉਹ ਜ਼ਿਕਰ ਹੀ ਨਹੀਂ ਕਿਸੇ ਡਰੱਗ ਦਾ, ਕਿਉਂਕਿ ਹੁਣ ਇਹਨਾਂ ਨੇ ਸੋਚਿਆ ਕਿ ਨਵਾਂ ਕੇਸ ਬਣਾ ਦਈਏ। ਕੰਟੈਂਟ ਉਹੀ ਹੈ FIR ਦਾ ਜਿਹੜਾ ਇਹਨੇ ਸੁਪਰੀਮ ਕੋਰਟ ਪੇਸ਼ ਕੀਤਾ। ਹੁਣ ਨਵਾਂ ਕੀ ਡਰਾਮਾ ਕੀਤਾ ਇਹਨਾਂ ਨੇ? ਇਹਨਾਂ ਨੇ ਇੱਕ ਨਵੀਂ ਇੱਕ ਬਣਾਤੀ FIR, ਜਿੱਥੇ ਕਹਿਤਾ ਕਿ 512 ਕਰੋੜ ਰੁਪਇਆ ਤਕਰੀਬਨ, ਜਦੋਂ ਬਿਕਰਮ 2007 ਚ ਬਿਕਰਮ ਮਿਨਿਸਟਰ ਬਣਿਆ, ਉਹਦੇ ਬਾਅਦ 2 ਸਾਲਾਂ ਦੇ ਅੰਦਰ, 3 ਸਾਲਾਂ ਦੇ ਅੰਦਰ 512 ਕਰੋੜ ਰੁਪਇਆ ਸਾਈਪਰਸ ਕੰਪਨੀ, ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ 'ਚ ਪਾਤਾ 5 2-3 ਸਾਲਾਂ 'ਚ। ਪਹਿਲੀ ਗੱਲ, ਬਿਕਰਮ 2007 ਤੋਂ ਇਕੱਲੇ 2 ਸਾਲ ਹੀ ਰਿਹਾ ਸੀ ਮਿਨਿਸਟਰ 9 ਤੱਕ, ਉਹਦੇ ਬਾਅਦ 3 ਸਾਲ ਹੈ ਨਹੀਂ ਸੀ। ਇਹਨਾਂ ਨੇ ਕਹਿਤਾ ਕਿ ਆਹ ਪਾਤਾ ਜੀ ਬਗੈਰ ਸੋਚੇ ਸਮਝੇ, ਜਿਵੇਂ ਮੇਰੇ FIR ਸੀ, ਵੱਡੇ ਬਾਦਲ ਸਾਹਿਬ ਦੀ FIR ਸੀ, ਇਹਨਾਂ ਨੇ ਪਾਰਕਿੰਗ ਲੋਟ ਨਹੀਂ 3500 ਕਰੋੜ ਦੇ FIR 'ਚ ਲਿਖਤੇ। ਉਹਦੇ ਬਾਅਦ ਚਲਾਨ ਤੱਕ ਹੈ ਹੀ ਨਹੀਂ ਸੀ, ਕੁਝ ਵੀ ਨਾ ਹੀ ਨਹੀਂ ਸੀ। ਉਹੀ ਚੱਤੋਬਦੀ ਅਸੀਂ ਦੁਨੀਆ ਦੀ ਸੈਰ ਕਰਿਆ, ਪੰਜਾਬ ਦੇ ਸਰਕਾਰ ਤੋਂ ਕਰੋੜਾਂ ਰੁਪਏ ਲੈ ਕੇ ਸੈਰ ਕਰਿਆ ਤੇ ਕੁਝ ਨਹੀਂ ਪਾਇਆ। ਹੁਣ ਇਹਨਾਂ ਨੇ ਕੀ ਆਹੀ ਡਰਾਮਾ ਫਿਰ ਤੋਂ ਕਰਤਾ ਕਿ 512 ਕਰੋੜ, ਜਿਹਦੇ ਵਿੱਚੋਂ ਬਾਹਰੋਂ ਹਵਾਲੇ ਤਰ੍ਹਾਂ ਹੀ ਆਇਆ ਕੈਸ਼ ਕੋਈ ਤਕਰੀਬਨ 191
263
236 ਕਰੋੜ,
141 ਕਰੋੜ।
ਹਾਂ, 141 ਕਰੋੜ ਫੰਡਿੰਗ ਆਈ ਆ ਬਾਹਰੋਂ ਸਾਈਪਰਸ ਦੇ ਥਰੂ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ ਤੇ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ, ਬਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ 2007 ਚ ਆਏ ਜੀ, ਉਦੋਂ 33 ਸਾਲ ਦੀ ਉਮਰ ਸੀ, ਪਹਿਲਾ ਇਲੈਕਸ਼ਨ ਲੜਿਆ, ਪਹਿਲੇ ਸਿਆਸਤ ਚ ਨਹੀਂ ਸੀ। 2007 ਚ ਆਇਆ। 2007 ਤੋਂ ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ, ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ, ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਹੈ, ਉਹਦੇ 10% ਸ਼ੇਅਰ ਹੋਲਡਰ ਸੀ, ਡਾਇਰੈਕਟਰ ਸੀ, ਪਰ ਉਹਨਾਂ ਨੇ ਪਹਿਲੇ ਰਿਜ਼ਾਈਨ ਕਰਤਾ ਸੀ। ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ, 11% ਸ਼ੇਅਰ ਹੋਲਡਰ ਹੈ, ਐਂਸਿਸਟਰਲ ਸ਼ੇਅਰ ਹੋਲਡਰ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, 2007 ਚ ਸਰਕਾਰ ਆਈ ਸਾਡੀ, ਉਹ ਤੋਂ ਪਹਿਲੇ ਤਾਂ ਕਾਂਗਰਸ ਦੀ ਸੀ। 2007 ਤੋਂ ਲੈ ਕੇ 2025 ਤੱਕ 1 ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣ। 1 ਰੁਪਿਆ, ਤੁਸੀਂ 141 ਗੱਲ ਕਰਦੇ ਨਾ, ਮੈਂ 1 ਰੁਪਏ ਦੀ ਗੱਲ ਕਰਦਾ। $1 ਆਇਆ ਹੋਏ, ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ।
ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ, ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ। ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ, ਮਲਟੀਨੈਸ਼ਨਲ, ਅਮਰੀਕਾ ਦੀ ਮਲਟੀਨੈਸ਼ਨਲ ਕੰਪਨੀ ਹੈ, ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ, ਫੰਡ ਹੈ। ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ 50,000 ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, 50,000 ਕਰੋੜ ਦੀ ਸ਼ੇਅਰਾਂ ਵਿੱਚ। ਤੇ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ NBFC India ਵਿੱਚ, ਜਿਹੜਾ NBFC RBI ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ, ਉਹਦੀ ਮੋਨਿਟਰਿੰਗ ਸਾਰੀ ਚੀਜ਼ RBI ਹੁੰਦੀ ਹੈ। 1 ਰੁਪਿਆ ਵੀ ਜੇ ਕੋਈ ਆਉਂਦਾ ਹੈ, ਉਹ ਗਵਰਨਮੈਂਟ ਆਫ ਇੰਡੀਆ the clearance, RBI the clearance ਤੋਂ 1 ਰੁਪਿਆ ਵੀ ਨਹੀਂ ਆ ਸਕਦਾ, ਜਾਂ ਨਾ ਤੁਸੀਂ ਅੱਜ ਕਿਤੇ ਭੇਜ ਸਕਦੇ 1 ਰੁਪਿਆ। ਹੁਣ ਜਿਹੜੀ ਗੱਲ ਕਰ ਰਹੇ ਹੈ, ਉਹ ਗੱਲ ਹੈਗੀ 2004 ਦੀ, ਸੌਰੀ, 2005 ਦੀ। 11 ਦਸੰਬਰ 2005, ਜਦੋਂ ਬਿਕਰਮ ਸਿਆਸਤ ਚ ਵੀ ਨਹੀਂ, ਸਾਡੀ ਸਰਕਾਰ ਨਹੀਂ ਸੀ, ਅਸੀਂ ਆਪੋਜੀਸ਼ਨ ਸੀ, ਉਸ ਕੰਪਨੀ ਨੇ ਅਪਰੋਚ ਕੀਤਾ, ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ, ਬਹੁਤ ਕੰਪਨੀਆਂ 'ਚ ਕੀਤਾ, ਰਿਲਾਇੰਸ ਵੀ ਕੀਤਾ, ਉਹਨਾਂ ਸਾਰਿਆਂ 'ਚ ਕੀਤਾ ਕਿ ਅਸੀਂ ਤੁਹਾਡਾ 25%, ਕਿਉਂਕਿ ਇਹ ਡਿਸਟਿਲਰੀ ਬਿਜ਼ਨਸ ਸੀ, ਪੂਰੇ ਯੂਪੀ 'ਚ ਮਾਰਕੀਟ ਸੀ, ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ, ਅਸੀਂ 25% ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ। ਤੇ 35 ਕਰੋੜ ਦੇ ਉਹਨਾਂ ਨੇ 25% ਸ਼ੇਅਰ ਲਿੱਤੇ 2005 ਚ। ਬਿਕਰਮ ਕੋਈ ਸਿਆਸਤ 'ਚ ਨਹੀਂ ਸੀ, ਆਪਣੀ ਕੋਈ ਸਰਕਾਰ ਨਹੀਂ ਸੀ, ਤੇ 35 ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜੇ NBFC, ਉਹਦੇ ਚ ਐਗਰੀਮੈਂਟ ਹੋਇਆ ਕਿ 90 ਕਰੋੜ ਰੁਪਏ ਅਸੀਂ ਲੋਨ ਦੇਵਾਂਗੇ, ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਹਿੱਸਾ ਪਾਉਣ ਵਾਸਤੇ। ਆ ਸਾਰਾ ਟ੍ਰਾਂਜੈਕਸ਼ਨ, ਸਾਰਾ ਕੁਝ ਪੈਸਾ 2026 ਚ ਹੀ ਆ ਗਿਆ ਸੀ, 2006, ਸੌਰੀ, 2006 ਚ ਆ ਗਿਆ ਸੀ।
2006 'ਚ।
ਹੁਣ ਦੇਖ ਲਓ, ਮੈਂ ਹੈਰਾਨ ਹਾਂ ਇਹਨਾਂ ਤੇ। ਬਿਕਰਮ ਸਿੰਘ ਮਜੀਠੀਆ ਤਾਂ ਸਰਕਾਰ 'ਚ ਹੈ ਨਹੀਂ, ਹਲੇ ਉਹ 30 ਸਾਲ ਦਾ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲਾਰਡ ਵੀ ਬਣ ਗਿਆ ਤੇ 500 ਕਰੋੜ ਵੀ ਪਾਤਾ। ਝੂਠ ਤੇ ਝੂਠ। 1 ਰੁਪਿਆ, ਮੈਂ ਅੱਜ ਫਿਰ ਤੋਂ ਰਿਪੀਟ ਕਰਦਾ, ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ 2006 ਤੋਂ ਸਾਡੀ, 7 ਤੋਂ ਸਾਡੀ ਸਰਕਾਰ ਆਈ ਹੈ, 2007 ਤੋਂ ਲੈ ਕੇ ਅੱਜ ਤੱਕ 1 ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਇਹਨਾਂ ਦੀ ਕੰਪਨੀ 'ਚ। ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ? ਦੂਜੀ ਗੱਲ, ਫਿਰ ਇਹਨਾਂ ਨੇ ਕਹਿ ਦੀ ਕੈਸ਼ ਪਾਇਆ। ਮੈਂ ਇਹਨਾਂ ਨੂੰ ਦੱਸਣਾ ਚਾਹਣਾ ਹੈ, ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। 2007 ਤੋਂ ਲੈ ਕੇ 2018 ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ। ਤੇ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ, ਕਿਹੜੀ ਟ੍ਰਾਂਜੈਕਸ਼ਨ? ਆ ਸਾਰਾ ਝੂਠ ਬਣਾਇਆ, ਜਿਵੇਂ 3500 ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ, ਕਿਉਂਕਿ ਆ ਚਾਹੁੰਦੇ ਆ ਕਿ ਇਹਨੂੰ ਬੇਲ ਨਾ ਮਿਲੇ। ਜੱਜ ਸਾਹਿਬ ਨੂੰ ਕਹੋਗੇ, ਦੇਖੋ ਜੀ 500 ਕਰੋੜ ਆ ਜੀ ਆ ਹੋਇਆ, ਪਰ ਹੈ ਕੁਛ ਨਹੀਂ।